ਇੰਡੀਆ ਇੱਕ federal ਸਿਸਟਮ ਆ। Federal ਸਿਸਟਮ ਦਾ ਮਤਲਬ ਆ ਕਿ ਇੱਥੇ ਦੋ ਤਰ੍ਹਾਂ ਦੀਆਂ ਸਰਕਾਰਾਂ ਨੇ, ਇੱਕ ਯੂਨੀਅਨ ਜਿਹੜੀ ਆ ਉਹ ਸਰਕਾਰ ਆ, ਦੂਸਰੀ ਸਟੇਟਾਂ ਦੇ ਵਿੱਚ ਸਰਕਾਰਾਂ ਨੇ। ਤਾਂ ਜਿਹੜੀਆਂ ਪਾਵਰਸ ਨੇ, ਉਹ ਵੀ ਯੂਨੀਅਨ ਤੇ ਸਟੇਟਸ ਦੇ ਵਿੱਚ ਡਿਵਾਈਡ ਕੀਤੀਆਂ ਹੋਈਆਂ ਨੇ। ਜਿੰਨੇ ਪਾਵਰਸ ਤੇ ਸਬਜੈਕਟ ਨੇ, ਉਹ ਵੰਡੇ ਹੋਏ ਆ ਯੂਨੀਅਨ ਤੇ ਸਟੇਟ ਦੇ ਵਿੱਚ। ਜਿਹੜੀਆਂ ਪਾਵਰਸ, ਜਿਹੜੇ ਸਬਜੈਕਟ ਦੇ ਉੱਤੇ ਸ- ਅ, ਸਿਰਫ ਯੂਨੀਅਨ ਕਾਨੂੰਨ ਬਣਾ ਸਕਦੀ ਹੈ, ਸੈਂਟਰ ਸਰਕਾਰ ਜਿਹੜੀ ਆ ਉਹ ਕਾਨੂੰਨ ਬਣਾ ਸਕਦੀ ਆ, ਉਹਨੂੰ union list ਕਹਿੰਦੇ ਆ, ਤੇ ਜਿਹੜੀ ਦੇ ਉੱਤੇ ਸਿਰਫ ਸਟੇਟਾਂ ਕਾਨੂੰਨ ਬਣਾ ਸਕਦੀਆਂ ਨੇ, ਉਹਨੂੰ ਸਟੇਟ ਲਿਸਟ ਕਹਿੰਦੇ ਆ। ਇੱਕ ਤੀਜੀ ਲਿਸਟ ਆ ਜਿਹਨੂੰ concurrent list ਕਹਿੰਦੇ ਆ। ਇਹਦੇ ਉੱਤੇ ਜਿਹੜੇ ਅ, ਕਾਨੂੰਨ ਨੇ, ਉਹ ਸੈਂਟਰ ਵੀ ਬਣਾ ਸਕਦਾ ਤੇ ਸ- ਸਟੇਟਾਂ ਵੀ ਬਣਾ ਸਕਦੀਆਂ ਨੇ। Union list ਦੇ ਵਿੱਚ ਕੁੱਲ ਸਤਾਨਵੇਂ ਸਬਜੈਕਟ ਨੇ ਤੇ ਸਟੇਟ ਲਿਸਟ ਦੇ ਵਿੱਚ ਛਿਆਹਠ ਤੇ concurrent list ਦੇ ਵਿੱਚ ਸੰਤਾਲੀ ਸਬਜੈਕਟ ਨੇ। ਹੁਣ ਸਵਾਲ ਇਹ ਬਣਦਾ ਕਿ ਜੇਕਰ ਕੋਈ ਇਸ ਤਰ੍ਹਾਂ ਦਾ ਸਬਜੈਕਟ ਆ ਜੇ ਜਿਹੜਾ ਇਹਨਾਂ ਤਿੰਨਾਂ ਲਿਸਟਾਂ ਦੇ ਵਿੱਚ ਹੀ ਕਵਰ ਨਹੀਂ ਹੁੰਦਾ, ਤਾਂ ਫਿਰ ਉਹਦੇ ਤੇ ਕਿਹੜੀ ਸਰਕਾਰ, ਸੈਂਟਰ ਸਰਕਾਰ ਜਿਹੜੀ ਕਾਨੂੰਨ ਬਣਾਊਗੀ ਜਾਂ ਸਟੇਟ ਸਰਕਾਰ ਬਣਾਊਗੀ? ਤਾਂ ਇਸ ਤਰ੍ਹਾਂ ਦੇ ਸਬਜੈਕਟ ਦੇ ਉੱਤੇ ਸੈਂਟਰ ਸਰਕਾਰ ਕਾਨੂੰਨ ਬਣਾਏਗੀ। ਜਿਹੜੇ ਸਬਜੈਕਟ ਇਹਨਾਂ ਤਿੰਨਾਂ ਲਿਸਟਾਂ ਦੇ ਵਿੱਚ ਕਵਰ ਨਹੀਂ ਹੁੰਦੇ, ਉਹਦੇ ਉੱਤੇ ਕਾਨੂੰਨ ਬਣਾਉਣ ਦਾ ਅਧਿਕਾਰ ਸੰਵਿਧਾਨ ਦੇ ਅਕੋਰਡਿੰਗ ਸੈਂਟਰ ਸਰਕਾਰ ਦਾ। ਤਾਂ ਇਸੇ ਤਰ੍ਹਾਂ ਹੀ ਐਜੂਕੇਸ਼ਨ ਤੇ ਫੋਰੈਸਟ ਉੱਨੀ ਸੌ ਛਿਹੱਤਰ ਤੋਂ ਪਹਿਲਾਂ ਸਟੇਟ ਲਿਸਟ ਦੇ ਵਿੱਚ ਹੁੰਦਾ ਸੀ ਤੇ ਉੱਨੀ ਸੌ ਛਿਹੱਤਰ ਦੇ ਵਿੱਚ ਬਿਆਲੀਵੀਂ ਸੋਧ ਕਰਕੇ ਸੰਵਿਧਾਨ ਦੇ ਵਿੱਚ ਇਹ ਸਬਜੈਕਟ ਸਟੇਟ ਲਿਸਟ ਤੋਂ concurrent list ਦੇ ਵਿੱਚ ਐਡ ਕਰਤਾ ਸੀ। ਜੇਕਰ concurrent list ਦੇ ਉੱਤੇ ਸਟੇਟ ਵੀ ਕਾਨੂੰਨ ਬਣਾ ਦੇ ਤੇ ਸੈਂਟਰ ਵੀ ਕਾਨੂੰਨ ਬਣਾ ਦੇ ਤੇ ਦੋਨੇ ਕਾਨੂੰਨ ਜਿਹੜੇ ਉਹ ਇੱਕ ਦੂਜੇ ਦੇ ਕੰਟਰਾਡਿਕਟਰੀ ਬਣ ਜਾਣ, ਇੱਕ ਦੂਜੇ ਦੇ ਵਿਰੁੱਧ ਬਣ ਜਾਣ, ਤਾਂ ਇੱਥੇ ਫਿਰ ਜਿਹੜਾ ਹੈਗਾ ਉਹ ਸੈਂਟਰ ਸਰਕਾਰ ਦੁਆਰਾ ਬਣਾਇਆ ਹੋਇਆ ਕਾਨੂੰਨ ਮੰਨਿਆ ਜਾਵੇਗਾ, ਸਟੇਟ ਸਰਕਾਰ ਦਾ ਬਣਾਇਆ ਕਾਨੂੰਨ ਨੂੰ ਉਹ ਓਵਰਲੈਪ ਕਰ ਦੂਗਾ। ਤਾਂ ਨੈਸ਼ਨਲ ਐਮਰਜੈਂਸੀ ਆਰਟੀਕਲ ਜਿਹੜਾ ਤਿੰਨ ਸੌ ਬਵੰਜਾ ਦੇ ਤਹਿਤ ਜੇਕਰ ਕੋਈ ਬਣ ਜੇ ਸਟੇਟ ਦੇ ਉੱਤੇ, ਤਾਂ ਜਿਹੜੇ ਸਟੇਟ ਸਬਜੈਕਟ ਨੇ ਉਹਨਾਂ ਦੇ ਉੱਤੇ ਵੀ ਯੂਨੀਅਨ ਕਾਨੂੰਨ ਬਣਾ ਸਕਦੀ ਹੈ।